ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ ਛੱਬੀ ਦਸੰਬਰ ਦੋ ਹਜ਼ਾਰ ਪੱਚੀ। ਅੱਜ ਦੀ ਕਲਾਸ ਦੇ ਵਿੱਚ ਅਸੀਂ ਕਰਾਂਗੇ ਛੱਬੀ ਦਸੰਬਰ ਦੋ ਹਜ਼ਾਰ ਪੱਚੀ ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ ਐਮ ਸੀ ਕਿਊ। ਹਰ ਇੱਕ ਐਮ ਸੀ ਕਿਊ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ ਪੀਡੀਐਫ ਲੈਣਾ ਚਾਹੁੰਦੇ ਨੇ, ਉਹ Telegram Channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ ਪੀਡੀਐਫ ਵੀ ਲੈ ਸਕਦੇ ਨੇ। Telegram Channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਕਲਾਸ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਅੱਜ ਦੀ ਕਲਾਸ ਚੰਗੀ ਲੱਗੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਕਿਹੜਾ ਰਾਜ ਹਾਲ ਹੀ ਵਿੱਚ ਭਾਰਤ ਦਾ ਪਹਿਲਾ ਰੋਲਿੰਗ ਬਜਟ ਪੇਸ਼ ਕਰੇਗਾ? ਭਾਰਤ ਦਾ ਪਹਿਲਾ ਰੋਲਿੰਗ ਬਜਟ ਪੇਸ਼ ਕਰੇਗਾ ਮੱਧ ਪ੍ਰਦੇਸ਼। Option C is the right answer. Rolling budget ਦਾ ਕੀ ਮਤਲਬ ਆ ਕਿ ਜਿਹੜਾ ਮੱਧ ਪ੍ਰਦੇਸ਼ ਆ, ਇਹ ਦੋ ਹਜ਼ਾਰ ਛੱਬੀ ਤੇ ਸਤਾਈ ਦਾ ਬਜਟ ਤਾਂ ਪੇਸ਼ ਕਰੇਗਾ ਹੀ ਕਰੇਗਾ, ਨਾਲ ਦੀ ਨਾਲ ਦੋ ਹਜ਼ਾਰ ਸਤਾਈ ਅਤੇ ਅਠਾਈ ਦੇ ਬਜਟ ਦਾ, ਦੋ ਹਜ਼ਾਰ ਅਠਾਈ ਅਤੇ ਦੋ ਹਜ਼ਾਰ ਉਨੱਤੀ ਦੇ ਬਜਟ ਦਾ ਐਸਟੀਮੇਟ ਵੀ ਰੱਖਿਆ ਜਾਵੇਗਾ ਤੇ ਤਿੰਨ ਸਾਲ ਦਾ ਬਜਟ ਹੋਵੇਗਾ ਜਿਸ ਨੂੰ ਮੱਧ ਪ੍ਰਦੇਸ਼ ਦੇ ਵਿੱਚ ਪੇਸ਼ ਕੀਤਾ ਜਾਵੇਗਾ ਤੇ ਰੋਲਿੰਗ ਬਜਟ ਦਾ ਨਾਮ ਦਿੱਤਾ ਗਿਆ ਵਾ। ਤੇ ਪਹਿਲਾ ਭਾਰਤ ਦਾ ਪਹਿਲਾ ਰੋਲਿੰਗ ਬਜਟ ਆ ਜਿਹੜਾ ਮੱਧ ਪ੍ਰਦੇਸ਼ ਪੇਸ਼ ਕਰੇਗਾ। ਹੁਣ ਮੱਧ ਪ੍ਰਦੇਸ਼ ਇਸ ਨੂੰ ਪੇਸ਼ ਕਰੇਗਾ ਤੇ ਐਸਟੀਮੇਟ ਤਿੰਨ ਸਾਲ ਦਾ, ਇਹ ਤਿੰਨ ਸਾਲ ਦੇ ਬਜਟ ਦਾ ਐਸਟੀਮੇਟ ਲਗਾਇਆ ਜਾਵੇਗਾ ਜਿਸ ਨੂੰ ਰੋਲਿੰਗ ਬਜਟ ਕਿਹਾ ਗਿਆ। ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਮੱਧ ਪ੍ਰਦੇਸ਼, ਮੱਧ ਪ੍ਰਦੇਸ਼ ਦੀ ਕੈਪੀਟਲ ਆ ਭੋਪਾਲ। ਇੱਥੋਂ ਦੇ chief minister doctor Mohan Yadav, governor ਆ ਮੰਗੂ ਭਾਈ ਛਗਨ ਭਾਈ ਪਟੇਲ। ਮੱਧ ਪ੍ਰਦੇਸ਼ ਵਿੱਚ ਕੂਨੋ ਨੈਸ਼ਨਲ ਪਾਰਕ ਆ, ਸੰਜੇ ਨੈਸ਼ਨਲ ਪਾਰਕ, ਮਾਧਵ ਨੈਸ਼ਨਲ ਪਾਰਕ ਆ, ਮੰਡਲਾ ਪਲਾਂਟ ਫਾਸਿਲ ਨੈਸ਼ਨਲ ਪਾਰਕ ਆ, ਕਾਨ੍ਹਾ ਨੈਸ਼ਨਲ ਪਾਰਕ ਆ, ਬੰਧਵਗੜ੍ਹ ਨੈਸ਼ਨਲ ਪਾਰਕ ਆ, ਵਨ ਵਿਹਾਰ ਨੈਸ਼ਨਲ ਪਾਰਕ ਆ, ਰੁਦਰ ਸਾਗਰ ਝੀਲ ਨੈਸ਼ਨਲ ਪਾਰਕ ਆ, ਪੈਂਚ ਨੈਸ਼ਨਲ ਪਾਰਕ ਆ, ਸਤਪੁਰਾ ਨੈਸ਼ਨਲ ਪਾਰਕ ਆ, ਪੰਨਾ ਨੈਸ਼ਨਲ ਪਾਰਕ ਆ। ਨੈਸ਼ਨਲ ਪਾਰਕ ਦੇ ਮਾਮਲੇ ਵਿੱਚ ਨੰਬਰ ਵਨ ਤੇ ਆ ਮੱਧ ਪ੍ਰਦੇਸ਼। ਨੈਸ਼ਨਲ ਅਥਾਰਟੀ ਆਫ ਇੰਡੀਆ ਨੇ ਮੱਧ ਪ੍ਰਦੇਸ਼ ਵਿੱਚ ਨੈਸ਼ਨਲ ਹਾਈਵੇ ਪੰਤਾਲੀ ਤੇ ਭਾਰਤ ਦਾ ਪਹਿਲਾ ਜੰਗਲੀ ਜੀਵ ਸੁਰੱਖਿਅਤ ਰਸਤਾ ਖੋਲ੍ਹਿਆ। ਮੱਧ ਪ੍ਰਦੇਸ਼ ਨੇ ਆਪਣੇ ਆਪ ਨੂੰ ਨਕਸਲ ਮੁਕਤ ਐਲਾਨਿਆ। ਮੱਧ ਪ੍ਰਦੇਸ਼ ਦੋ ਹਜ਼ਾਰ ਵੀਹ ਤੋਂ ਬਾਲ ਵਿਆਹ ਦੇ ਮਾਮਲਿਆਂ ਵਿੱਚ ਸੰਤਾਲੀ ਪਰਸੈਂਟ ਦਾ ਤੇਜ਼ੀ ਨਾਲ ਵਾਧਾ ਹੋਇਆ। ਦੋ ਹਜ਼ਾਰ ਵੀਹ ਤੋਂ ਗੱਲ ਹੋ ਰਹੀ ਹੈ, ਦੋ ਹਜ਼ਾਰ ਵੀਹ ਤੋਂ। ਦੇਖੋ, ਦੋ ਹਜ਼ਾਰ ਵੀਹ ਤੋਂ ਬਾਅਦ ਮੱਧ ਪ੍ਰਦੇਸ਼ ਦੇ ਵਿੱਚ ਸੰਤਾਲੀ ਪਰਸੈਂਟ ਬਾਲ ਵਿਆਹ ਦੇ ਮਾਮਲਿਆਂ ਵਿੱਚ ਤੇ ਵਾਧਾ ਹੋਇਆ। ਦੇਖੋ, ਤੁਸੀਂ ਧਿਆਨ ਦਿਓ, ਕਿੰਨਵੀਂ ਸਦੀ ਚੱਲ ਰਹੀ ਹੈ ਤੇ ਬਾਲ ਵਿਆਹ ਦੇ ਵਿੱਚ ਵਾਧਾ ਹੋ ਰਿਹਾ। ਬਾਈਵਾਂ ਆਲ ਇੰਡੀਆ ਸਾਲਾਨਾ ਟੀ ਡੀ ਐਸ ਸੰਮੇਲਨ ਭੋਪਾਲ ਵਿੱਚ ਆਯੋਜਿਤ ਕੀਤਾ ਗਿਆ। ਬੀ ਐਸ ਐਫ ਨੇ ਗਵਾਲੀਅਰ ਵਿੱਚ ਦੁਰਗਾ ਡਰੋਨ ਸਕੁਐਡਰਨ ਨਾਮਕ ਆਪਣੀ ਪਹਿਲੀ ਪੂਰੀ ਮਹਿਲਾ ਡਰੋਨ ਆਪਰੇਸ਼ਨ ਯੂਨਿਟ ਲਾਂਚ ਕੀਤੀ। ਮੱਧ ਪ੍ਰਦੇਸ਼ ਦਾ ਨੌਰਦੇਹੀ ਸੈਂਚੁਰੀ ਚੀਤਾ ਚੀਤਿਆਂ ਲਈ ਤੀਜਾ ਨਿਵਾਸ ਸਥਾਨ ਬਣੇਗਾ। ਭਾਰਤ ਦੀ ਪਹਿਲੀ ਚੀਤਾ ਸਫਾਰੀ ਮੱਧ ਪ੍ਰਦੇਸ਼ ਦੇ ਕੂਨੋ ਨੈਸ਼ਨਲ ਪਾਰਕ ਵਿੱਚ ਸ਼ੁਰੂ ਹੋਈ। ਬੰਧਵਗੜ੍ਹ ਟਾਈਗਰ ਰਿਜ਼ਰਵ ਮੱਧ ਪ੍ਰਦੇਸ਼ ਵਿੱਚ ਹਾਥੀਆਂ ਦੀ ਨਿਗਰਾਨੀ ਲਈ ਗਜ ਰਕਸ਼ਕ ਐਪ ਲਾਂਚ ਕਰੇਗਾ। ਨੈਕਸਟ, ਹਾਲ ਹੀ ਵਿੱਚ ਏਸ਼ੀਅਨ ਯੂਥ ਪੈਰਾ ਖੇਡਾਂ ਦੋ ਹਜ਼ਾਰ ਪੱਚੀ ਵਿੱਚ ਮੈਡਲ ਸੂਚੀ ਵਿੱਚ ਕੌਣ ਟੌਪ ਤੇ ਰਿਹਾ? ਏਸ਼ੀਅਨ ਯੂਥ ਪੈਰਾ ਗੇਮਸ ਦੋ ਹਜ਼ਾਰ ਪੱਚੀ ਦੀ ਮੈਡਲ ਸੂਚੀ ਵਿੱਚ ਉਜ਼ਬੇਕਿਸਤਾਨ ਟੌਪ ਤੇ ਰਿਹਾ। Option B is the right answer. ਤੇ ਸਾਡਾ ਦੇਸ਼ ਭਾਰਤ ਇਸ ਲਿਸਟ ਦੇ ਵਿੱਚ ਸੱਤਵੇਂ ਸਥਾਨ ਤੇ ਰਿਹਾ, ਜਿਸ ਵਿੱਚ ਭਾਰਤ ਨੇ ਛੱਤੀ ਸੋਨੇ ਦੇ ਮੈਡਲ ਜਿੱਤੇ ਆ, ਅਠਾਈ ਚਾਂਦੀ ਦੇ ਜਿੱਤੇ ਆ, ਅਠੱਤੀ ਕਾਂਸੀ ਦੇ ਜਿੱਤੇ ਆ। ਹੁਣ ਉਜ਼ਬੇਕਿਸਤਾਨ ਇਸ ਲਿਸਟ ਦੇ ਵਿੱਚ ਟੌਪ ਤੇ ਆ, ਤਾਂ ਉਜ਼ਬੇਕਿਸਤਾਨ ਦੀ ਕੈਪੀਟਲ ਆ ਤਾਸ਼ਕੰਦ, ਕਰੰਸੀ ਆ ਉਜ਼ਬੇਕਿਸਤਾਨੀ ਸੋਮ, ਪ੍ਰਾਈਮ ਮਿਨਿਸਟਰ ਆ ਸ਼ਵਕਤ ਮਿਰਜ਼ੀਓ ਮਿਰਜ਼ੀਓਜੇਵ। ਨੈਕਸਟ ਹੈ, ਹਾਲ ਹੀ ਵਿੱਚ ਰਾਸ਼ਟਰੀ ਖਪਤਕਾਰ ਦਿਵਸ ਕਦੋਂ ਮਨਾਇਆ ਗਿਆ? ਰਾਸ਼ਟਰੀ ਖਪਤਕਾਰ ਦਿਵਸ ਹਰੇਕ ਸਾਲ ਚੌਵੀ ਦਸੰਬਰ ਨੂੰ ਮਨਾਇਆ ਜਾਂਦਾ। ਖਪਤਕਾਰਾਂ ਦੇ ਅਧਿਕਾਰਾਂ, ਸੁਰੱਖਿਆ ਅਤੇ ਜਾਗਰੂਕਤਾ ਦੀ ਮਹੱਤਤਾ ਨੂੰ ਉਜਾਗਰ ਕਰਨ ਦੇ ਲਈ ਹਰੇਕ ਸਾਲ ਚੌਵੀ ਦਸੰਬਰ ਨੂੰ ਰਾਸ਼ਟਰੀ ਖਪਤਕਾਰ ਦਿਵਸ ਮਨਾਇਆ ਜਾਂਦਾ। Option B is the right answer. ਹੁਣ ਦਸੰਬਰ ਦੇ ਇੰਪੋਰਟੈਂਟ ਡੇ ਦੀ ਗੱਲ ਆ, ਤਾਂ ਇੱਕ ਦਸੰਬਰ ਨੂੰ ਵਿਸ਼ਵ ਏਡਜ਼ ਦਿਵਸ ਮਨਾਇਆ ਗਿਆ, ਬੀ ਐਸ ਐਫ ਸਥਾਪਨਾ ਦਿਵਸ ਮਨਾਇਆ ਗਿਆ, ਨਾਗਾਲੈਂਡ ਰਾਜ ਦਿਵਸ ਵੀ ਇੱਕ ਦਸੰਬਰ ਨੂੰ ਮਨਾਇਆ ਜਾਂਦਾ। ਦੋ ਦਸੰਬਰ ਨੂੰ ਗੁਲਾਮੀ ਦੇ ਖਾਤਮੇ ਲਈ ਅੰਤਰਰਾਸ਼ਟਰੀ ਦਿਵਸ ਮਨਾਇਆ ਗਿਆ, ਰਾਸ਼ਟਰੀ ਪ੍ਰਦੂਸ਼ਣ ਰੋਕਥਾਮ ਦਿਵਸ ਮਨਾਇਆ ਗਿਆ, ਵਿਸ਼ਵ ਕੰਪਿਊਟਰ ਸਾਖਰਤਾ ਦਿਵਸ ਵੀ ਦੋ ਦਸੰਬਰ ਨੂੰ ਮਨਾਇਆ ਜਾਂਦਾ। ਤਿੰਨ ਦਸੰਬਰ ਨੂੰ ਰਾਸ ਅੰਤਰਰਾਸ਼ਟਰੀ ਅਪਾਹਜ ਵਿਅਕਤੀਆਂ ਦਾ ਦਿਵਸ ਮਨਾਇਆ ਗਿਆ। ਚਾਰ ਦਸੰਬਰ ਨੂੰ ਅੰਤਰਰਾਸ਼ਟਰੀ ਚੀਤਾ ਦਿਵਸ ਮਨਾਇਆ ਗਿਆ, ਭਾਰਤੀ ਜਲ ਸੈਨਾ ਦਿਵਸ ਮਨਾਇਆ ਗਿਆ, ਅੰਤਰਰਾਸ਼ਟਰੀ ਬੈਂਕ ਦਿਵਸ ਮਨਾਇਆ ਗਿਆ। ਪੰਜ ਦਸੰਬਰ ਨੂੰ ਵਿਸ਼ਵ ਮਿੱਟੀ ਦਿਵਸ ਮਨਾਇਆ ਗਿਆ, ਅੰਤਰਰਾਸ਼ਟਰੀ ਵਲੰਟੀਅਰ ਦਿਵਸ ਮਨਾਇਆ ਗਿਆ। ਛੇ ਦਸੰਬਰ ਨੂੰ ਮਹਾਪਰਿਨਿਰਵਾਣ ਦਿਵਸ ਮਨਾਇਆ ਗਿਆ। ਸੱਤ ਦਸੰਬਰ ਨੂੰ ਹਥਿਆਰਬੰਦ ਸੈਨਾ ਝੰਡਾ ਦਿਵਸ ਮਨਾਇਆ ਗਿਆ, ਅੰਤਰਰਾਸ਼ਟਰੀ ਸ਼ਹਿਰੀ ਹਵਾਬਾਜ਼ੀ ਦਿਵਸ ਮਨਾਇਆ ਗਿਆ। ਨੌ ਦਸੰਬਰ ਨੂੰ ਅੰਤਰਰਾਸ਼ਟਰੀ ਭ੍ਰਿਸ਼ਟਾਚਾਰ ਵਿਰੋਧੀ ਦਿਵਸ ਮਨਾਇਆ ਗਿਆ। ਦਸ ਦਸੰਬਰ ਨੂੰ ਮਨੁੱਖੀ ਅਧਿਕਾਰ ਦਿਵਸ ਮਨਾਇਆ ਗਿਆ, ਅੰਤਰਰਾਸ਼ਟਰੀ ਪਸ਼ੂ ਅਧਿਕਾਰ ਦਿਵਸ ਮਨਾਇਆ ਗਿਆ। ਗਿਆਰਾਂ ਦਸੰਬਰ ਨੂੰ ਅੰਤਰਰਾਸ਼ਟਰੀ ਪਹਾੜ ਦਿਵਸ ਮਨਾਇਆ ਗਿਆ। ਬਾਰਾਂ ਦਸੰਬਰ ਨੂੰ ਅੰਤਰਰਾਸ਼ਟਰੀ ਯੂਨੀਵਰਸਲ ਸਿਹਤ ਕਵਰੇਜ ਦਿਵਸ ਮਨਾਇਆ ਗਿਆ, ਅੰਤਰਰਾਸ਼ਟਰੀ ਨਿਰਪੱਖਤਾ ਦਿਵਸ ਮਨਾਇਆ ਗਿਆ ਬਾਰਾਂ ਦਸੰਬਰ ਨੂੰ। ਚੌਦਾਂ ਦਸੰਬਰ ਨੂੰ ਰਾਸ਼ਟਰੀ ਊਰਜਾ ਸੰਭਾਲ ਦਿਵਸ ਮਨਾਇਆ ਗਿਆ। ਸੋਲਾਂ ਦਸੰਬਰ ਨੂੰ ਵਿਜੇ ਦਿਵਸ ਮਨਾਇਆ ਗਿਆ। ਸਤਾਰਾਂ ਦਸੰਬਰ ਨੂੰ ਭਾਰਤ ਵਿੱਚ ਪੈਨਸ਼ਨਰ ਦਿਵਸ ਮਨਾਇਆ ਜਾਂਦਾ। ਉੱਨੀ ਦਸੰਬਰ ਨੂੰ ਗੋਆ ਮੁਕਤੀ ਦਿਵਸ ਮਨਾਇਆ ਗਿਆ ਤੇ ਇੱਕੀ ਦਸੰਬਰ ਨੂੰ ਵਿਸ਼ਵ ਧਿਆਨ ਦਿਵਸ ਮਨਾਇਆ ਗਿਆ। ਬਾਈ ਦਸੰਬਰ ਨੂੰ ਰਾਸ਼ਟਰੀ ਗਣਿਤ ਦਿਵਸ ਮਨਾਇਆ ਗਿਆ। ਕਿਸਾਨ ਦਿਵਸ ਤੇਈ ਦਸੰਬਰ ਨੂੰ ਮਨਾਇਆ ਗਿਆ। ਠੀਕ ਹੈ। ਨੈਕਸਟ ਹੈ, ਗਿਆਰਾਂ ਦਿਨਾਂ ਦਾ ਤਿਉਹਾਰ ਧਨ ਯਾਤਰਾ ਹਾਲ ਹੀ ਵਿੱਚ ਕਿੱਥੇ ਸ਼ੁਰੂ ਹੋਇਆ? ਹਾਂਜੀ, ਗਿਆਰਾਂ ਦਿਨਾਂ ਦਾ ਤਿਉਹਾਰ ਆ ਧਨੂ ਯਾਤਰਾ। ਇਹ ਕ੍ਰਿਸ਼ਨ ਅਤੇ ਕੰਸ ਦੇ ਮਿਥਿਹਾਸ ਨੂੰ ਪ੍ਰਦਰਸ਼ਿਤ ਕਰਨ ਵਾਲਾ ਗਿਆਰਾਂ ਦਿਨਾਂ ਦਾ ਤਿਉਹਾਰ ਆ, ਜਿਸ ਨੂੰ ਉੜੀਸਾ ਦੇ ਵਿੱਚ ਮਨਾਇਆ ਗਿਆ। Option C is the right answer. ਹੁਣ ਇਹ ਉੜੀਸਾ ਦੇ ਵਿੱਚ ਮਨਾਇਆ ਗਿਆ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਉੜੀਸਾ। ਉੜੀਸਾ ਦੀ ਕੈਪੀਟਲ ਆ ਭੁਵਨੇਸ਼ਵਰ। ਇੱਥੋਂ ਦੇ ਚੀਫ ਮਿਨਿਸਟਰ ਆ ਮੋਹਨ ਚਰਨ ਮਾਝੀ, ਗਵਰਨਰ ਆ ਡਾਕਟਰ ਹਰੀ ਭਾਊ ਕੰਪਤੀ। ਉੜੀਸਾ ਦਿਵਸ ਹਰੇਕ ਸਾਲ ਇੱਕ ਅਪ੍ਰੈਲ ਨੂੰ ਮਨਾਇਆ ਜਾਂਦਾ। ਉੜੀਸਾ ਵਿੱਚ ਨੰਦਨਕਾਨਨ ਨੈਸ਼ਨਲ ਪਾਰਕ, ਸਿੰਪਲੀਪਾਲ ਨੈਸ਼ਨਲ ਪਾਰਕ, ਭੀਤਰਕਨਿਕਾ ਨੈਸ਼ਨਲ ਪਾਰਕ, ਚਿਲਕਾ ਸੈਂਚੁਰੀ ਆ। ਉੜੀਸਾ ਵਿੱਚ ਚਿਲਕਾ ਝੀਲ ਹੈ, ਭਾਰਤ ਦੀ ਸਭ ਤੋਂ ਵੱਡੀ ਖਾਰੇ ਪਾਣੀ ਦੀ ਝੀਲ ਆ। ਉੜੀਸਾ ਵਿੱਚ ਰੁਸੀਕੁਲਿਆ ਬੀਚ ਆ, ਗੋਲਡਨ ਬੀਚ ਆ।
ਉੜੀਸਾ ਖੇਤਰੀ ਏ ਆਈ ਪ੍ਰਭਾਵ ਸੰਮੇਲਨ ਦੀ ਮੇਜ਼ਬਾਨੀ ਕਰੇਗਾ। ਉੜੀਸਾ ਦੇ ਦੋ ਬੀਚ, ਸੋਨਾਪੁਰ ਬੀਚ ਅਤੇ ਗੋਲਡਨ ਬੀਚ ਨੂੰ ਅੰਤਰਰਾਸ਼ਟਰੀ ਬਲੂ ਫਲੈਗ ਪ੍ਰਮਾਣੀਕਰਨ ਪ੍ਰਾਪਤ ਹੋਇਆ। ਉੜੀਸਾ ਸਰਕਾਰ ਨੇ ਖੇਤੀਬਾੜੀ ਉਪਕਰਨਾਂ ਨੂੰ ਔਰਤਾਂ ਦੇ ਅਨੁਕੂਲ ਬਣਾਉਣ ਲਈ ਐਸ ਓ ਪੀ ਜਾਰੀ ਕੀਤਾ। ਉੜੀਸਾ ਨੇ ਹਵਾਬਾਜ਼ੀ ਖੇਤਰ ਨੂੰ ਹੁਲਾਰਾ ਦੇਣ ਲਈ ਬੀ ਮੈਨ ਯੋਜਨਾ ਨੂੰ ਮਨਜ਼ੂਰੀ ਦਿੱਤੀ। ਵੇਦਾਂਤ ਗਰੁੱਪ ਉੜੀਸਾ ਵਿੱਚ ਇੱਕ ਲੱਖ ਕਰੋੜ ਰੁਪਏ ਦਾ ਨਿਵੇਸ਼ ਕਰੇਗਾ। ਉੜੀਸਾ ਸਰਕਾਰ ਨੇ ਦੁਰਲੱਭ ਰਿਕਾਰਡਾਂ ਨੂੰ ਸੁਰੱਖਿਅਤ ਰੱਖਣ ਲਈ ਗਿਆਨ ਜਗ ਮੰਡਪਮ ਨਾਮਕ ਇੱਕ ਡਿਜੀਟਲ ਲਾਇਬ੍ਰੇਰੀ ਸ਼ੁਰੂ ਕੀਤੀ। ਲਾਇਬ੍ਰੇਰੀ ਦੀ ਉਸਾਰੀ ਦਾ ਐਲਾਨ ਵੀ ਉੜੀਸਾ ਨੇ ਕੀਤਾ। ਉੜੀਸਾ ਵਿੱਚ ਨਾਖਾਈ ਤਿਉਹਾਰ ਮਨਾਇਆ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਇਸਰੋ ਨੇ ਕਿਸ ਦੇਸ਼ ਦੀ company A S T space mobile ਦੇ ਬਲੂ ਬਰਡ ਬਲਾਕ ਟੂ ਸੰਚਾਰ ਉਪਗ੍ਰਹਿ ਨੂੰ ਸਫਲਤਾਪੂਰਵਕ ਲਾਂਚ ਕੀਤਾ? ਹਾਂਜੀ, ਇਸ ਇਸਰੋ ਨੇ ਅਮੈਰੀਕਾ ਦੀ ਇੱਕ ਕੰਪਨੀ ਆ A S T space mobile, ਇਸ ਦੇ ਬਲੂ ਬਰਡ ਬਲਾਕ ਟੂ ਸੰਚਾਰ ਉਪਗ੍ਰਹਿ ਦਾ ਸਫਲਤਾਪੂਰਵਕ ਲਾਂਚ ਕੀਤਾ ਵਾ ਇਸਰੋ ਨੇ ਅਮੈਰੀਕਾ ਦੀ ਕੰਪਨੀ ਨੂੰ। ਕੰਪਨੀ ਦਾ ਬਲੂ ਬਰਡ ਬਲਾਕ ਟੂ ਸੰਚਾਰ ਉਪਗ੍ਰਹਿ ਆ ਇੱਕ। ਇਹ ਸਭ ਤੋਂ ਵੱਡਾ ਸਭ ਤੋਂ ਵੱਡੇ ਆਕਾਰ ਦਾ ਸੈਟੇਲਾਈਟ ਹੈ, ਜਿਸ ਨੂੰ ਲੋਅਰ ਔਰਬਿਟ ਵਿੱਚ ਸਥਾਪਿਤ ਕੀਤਾ ਜਾਵੇਗਾ ਤੇ ਇਸ ਸੈਟੇਲਾਈਟ ਨਾਲ ਡਾਇਰੈਕਟ ਆ ਜਿਹੜਾ ਨੈੱਟ ਮਿਲੇਗਾ। ਠੀਕ ਹੈ, ਜਿਵੇਂ ਐਲੋਨ ਮਸਕ ਨੇ ਇੱਕ ਚੈਨ ਛੱਡੀ ਸੀ ਸੈਟੇਲਾਈਟ ਦੀ ਔਰਬਿਟ ਦੇ ਵਿੱਚ ਤੇ ਉਸ ਦੇ ਨਾਲ ਕੀ ਮੋਬਾਈਲ ਦੇ ਵਿੱਚ ਨੈੱਟ ਆਉਂਦਾ ਵਾ, ਹੈ ਨਾ, ਉਸ ਉਹਨਾਂ ਦੇ ਥਰੂ। ਪਰ ਹੁਣ ਡਾਇਰੈਕਟ ਨੈੱਟ ਮਿਲੇਗਾ ਆਪਾਂ ਨੂੰ ਇਸ ਸੈਟੇਲਾਈਟ ਦੇ ਨਾਲ। ਸਮਾਰਟਫੋਨਾਂ ਤੱਕ ਸਿੱਧੇ ਹਾਈ ਸਪੀਡ ਇੰਟਰਨੈਟ ਪਹੁੰਚ ਵਧਾਉਣ ਦੇ ਲਈ ਇਸ ਨੂੰ ਲਾਂਚ ਕੀਤਾ ਗਿਆ। ਹੁਣ ਅਮੈਰੀਕਾ ਦੀ ਏਜੰਸੀ ਦੇ ਨਾਲ, ਇਹ ਅਮੈਰੀਕਾ ਦੀ ਕੰਪਨੀ ਦੇ ਨਾਲ ਇਹ ਸਮਝੌਤਾ ਹੋਇਆ ਜਾਂ ਲਾਂਚ ਕੀਤਾ। ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਅਮੈਰੀਕਾ। ਅਮੈਰੀਕਾ ਦੀ ਕੈਪੀਟਲ ਆ Washington D C, currency American dollar, president ਆ ਡੋਨਾਲਡ ਟਰੰਪ। ਇਹ ਰਿਪਬਲਿਕਨ ਪਾਰਟੀ ਦੇ ਪ੍ਰੈਜ਼ੀਡੈਂਟ, ਮਤਲਬ ਰਿਪਬਲਿਕ ਪਾਰਟੀ ਨਾਲ ਇਹਨਾਂ ਦਾ ਸੰਬੰਧ ਆ। ਸੰਤਾਲੀਵੇਂ ਨੰਬਰ ਦੇ ਰਾਸ਼ਟਰਪਤੀ ਆ ਤੇ ਪੰਜਾਹਵੇਂ ਨੰਬਰ ਦੇ ਉਪ ਰਾਸ਼ਟਰਪਤੀ ਆ ਜੀ ਡੀ ਵੈਂਸ ਅਮੈਰੀਕਾ ਦੇ, ਜਿਨ੍ਹਾਂ ਨੂੰ ਤੁਸੀਂ ਇਮੇਜ ਦੇ ਵਿੱਚ ਵੀ ਦੇਖ ਸਕਦੇ ਹੋ। ਠੀਕ ਹੈ ਜੀ। ਤੇ ਨੈਕਸਟ, ਅਮੈਰੀਕਾ ਨੇ ਦੋ ਹਜ਼ਾਰ ਪੱਚੀ ਦੀ ਰਾਸ਼ਟਰੀ ਸੁਰੱਖਿਆ ਰਣਨੀਤੀ ਦਾ ਉਦਘਾਟਨ ਕੀਤਾ। ਅਮਰੀ ਅਮੈਰੀਕਾ ਨੇ ਦੱਖਣੀ ਅਫਰੀਕਾ ਨੂੰ ਪ੍ਰਸਤਾਵਿਤ ਨਵੀਂ ਜੀ ਟਵੰਟੀ ਸੂਚੀ ਤੋਂ ਹਟਾਇਆ ਤੇ ਉਸ ਦੀ ਜਗ੍ਹਾ ਤੇ ਪੋਲੈਂਡ ਨੂੰ ਸ਼ਾਮਿਲ ਕੀਤਾ। ਅਮੈਰੀਕਾ ਦੋ ਹਜ਼ਾਰ ਛੱਬੀ ਦੇ ਜੀ ਟਵੰਟੀ ਸੰਮੇਲਨ ਦੀ ਮੇਜ਼ਬਾਨੀ ਕਰੇਗਾ। ਅਮੈਰੀਕਾ ਨੇ ਮਿੰਟਮੈਨ ਥ੍ਰੀ ਮਿਜ਼ਾਈਲ ਦਾ ਪ੍ਰੀਖਣ ਕੀਤਾ। ਅਮੈਰੀਕਾ ਦੇ ਸਾਬਕਾ ਉਪ ਰਾਸ਼ਟਰਪਤੀ ਡਿਕ ਚੈਨੀ ਦਾ ਦੇਹਾਂਤ ਹੋਇਆ। ਡੋਨਾਲਡ ਟਰੰਪ ਨੂੰ ਦੱਖਣੀ ਕੋਰੀਆ ਦਾ ਸਰਬਉੱਚ ਸਨਮਾਨ ਤੇ ਸੁਨਹਿਰੀ ਤਾਜ ਨਾਲ ਸਨਮਾਨਿਤ ਕੀਤਾ ਗਿਆ। ਦੱਖਣੀ ਅਮੈਰੀਕਾ ਦੱਖਣੀ ਕੋਰੀਆ ਨਾਲ ਪਰਮਾਣੂ ਪਣਡੁੱਬੀ ਟੈਕਨੋਲੋਜੀ ਸਾਂਝੀ ਕਰੇਗਾ। ਅਮਰੀਕੀ ਸ਼ਤਰੰਜ ਗ੍ਰੈਂਡ ਮਾਸਟਰ ਡੈਨੀਅਲ ਨਾਰੋਡਿਤਸਕੀ ਦਾ ਉਨੱਤੀ ਸਾਲ ਦੀ ਉਮਰ ਵਿੱਚ ਦੇਹਾਂਤ ਹੋਇਆ। ਨੈਕਸਟ ਹੈ, ਪਹਿਲਾ ਪ੍ਰਦੂਸ਼ਣ ਕੰਟਰੋਲ ਜਹਾਜ਼ ਸਮੁੰਦਰ ਪ੍ਰਤਾਪ ਹਾਲ ਹੀ ਵਿੱਚ ਭਾਰਤੀ ਤੱਟ ਰੱਖਿਅਕ ਵਿੱਚ ਕਿੱਥੇ ਸ਼ਾਮਿਲ ਹੋਇਆ? ਪਹਿਲਾ ਪ੍ਰਦੂਸ਼ਣ ਕੰਟਰੋਲ ਜਹਾਜ਼ ਸਮੁੰਦਰ ਪ੍ਰਤਾਪ ਇਹ ਰੀਸੈਂਟਲੀ ਭਾਰਤੀ ਤੱਟ ਰੱਖਿਅਕ ਵਿੱਚ ਸ਼ਾਮਿਲ ਹੋਇਆ। ਕਿੱਥੋਂ ਸ਼ਾਮਿਲ ਕੀਤਾ ਗਿਆ ਵੈਸੇ ਨੂੰ? ਗੋਆ ਤੋਂ। Option C is the right answer. ਹੁਣ ਗੋਆ ਦੇ ਵਿੱਚ ਸ਼ਾਮਿਲ ਹੋਇਆ ਇਹ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਗੋਆ। ਗੋਆ ਦੀ ਕੈਪੀਟਲ ਆ ਪਣਜੀ, ਚੀਫ ਮਿਨਿਸਟਰ ਪ੍ਰਮੋਦ ਸਾਵੰਤ, ਗਵਰਨਰ ਆ ਪੂਸਾਪਤੀ ਅਸ਼ੋਕ ਗਜਾਪਤੀ ਰਾਜੂ। ਗੋਆ ਦੇ ਵਿੱਚ ਭਗਵਾਨ ਮਹਾਵੀਰ ਸੈਂਚੁਰੀ ਹੈ, ਮੋਲਮ ਨੈਸ਼ਨਲ ਪਾਰਕ ਆ, ਬੌਂਡਲਾ ਵਾਈਲਡ ਲਾਈਫ ਸੈਂਚੁਰੀ ਹੈ, ਸਲੀਮ ਅਲੀ ਵਾਈਲਡ ਲਾਈਫ ਸੈਂਚੁਰੀ ਹੈ, ਨੇਤਰਾਵਲੀ ਵਾਈਲਡ ਲਾਈਫ ਸੈਂਚੁਰੀ ਹੈ, ਕੋਟੀਗਾਂਵ ਵਾਈਲਡ ਲਾਈਫ ਸੈਂਚੁਰੀ ਹੈ, ਮਦੇਈ ਵਾਈਲਡ ਲਾਈਫ ਸੈਂਚੁਰੀ ਹੈ। ਗੋਆ ਸਥਾਪਨਾ ਦਿਵਸ ਹਰੇਕ ਸਾਲ ਤੀਹ ਮਈ ਨੂੰ ਮਨਾਇਆ ਜਾਂਦਾ। ਗੋਆ ਮੁਕਤੀ ਦਿਵਸ ਹਰੇਕ ਸਾਲ ਉੱਨੀ ਦਸੰਬਰ ਨੂੰ ਮਨਾਇਆ ਜਾਂਦਾ, ਕਿਉਂਕਿ ਗੋਆ ਉੱਨੀ ਦਸੰਬਰ ਉੱਨੀ ਸੌ ਇਕਾਹਠ ਨੂੰ ਪੁਰਤਗਾਲੀਆਂ ਤੋਂ ਮੁਕਤ ਹੋਇਆ ਸੀ। ਛਪੰਜਵਾਂ ਅੰਤਰਰਾਸ਼ਟਰੀ film festival of India Goa ਦੇ ਵਿੱਚ ਆਯੋਜਿਤ ਕੀਤਾ ਗਿਆ। ਅੰਤਰਰਾਸ਼ਟਰੀ ਖਾਰੇਪਣ ਸੰਮੇਲਨ ਵੀ ਕੇਅਰ ਦੋ ਹਜ਼ਾਰ ਪੱਚੀ ਗੋਆ ਦੇ ਵਿੱਚ ਸ਼ੁਰੂ ਹੋਇਆ। ਗੋਆ ਸਰਕਾਰ ਨੇ ਸਕੂਲ ਅਤੇ ਕਾਲਜ ਦੇ ਪਾਠਕ੍ਰਮ ਵਿੱਚ ਸ਼ਤਰੰਜ ਨੂੰ ਸ਼ਾਮਿਲ ਕੀਤਾ। ਤੇ ਅੰਤਰਰਾਸ਼ਟਰੀ ਪਰਪਲ ਫੈਸਟੀਵਲ ਦਾ ਤੀਜਾ ਐਡੀਸ਼ਨ ਗੋਆ ਦੀ ਕੈਪੀਟਲ ਪਣਜੀ ਵਿੱਚ ਹੋਇਆ। ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਗੋਆ ਵਿੱਚ ਮਹਾਜੇ ਘਰ ਯੋਜਨਾ ਦੀ ਸ਼ੁਰੂਆਤ ਕੀਤੀ। ਨੈਕਸਟ ਹੈ, ਕਿਸ ਰਾਜ ਸਰਕਾਰ ਨੇ ਹਾਲ ਹੀ ਵਿੱਚ ਆਪਣੀ ਪ੍ਰਮੁੱਖ ਸੌ ਦਿਨਾਂ ਦੀ ਰੁਜ਼ਗਾਰ ਯੋਜਨਾ ਕਰਮ ਸ਼੍ਰੀ ਦਾ ਨਾਮ ਬਦਲ ਕੇ ਮਹਾਤਮਾ ਸ਼੍ਰੀ ਕਰ ਦਿੱਤਾ ਗਿਆ? ਹਾਂਜੀ, ਦੇਖੋ, ਇਹਨੂੰ ਧਿਆਨ ਨਾਲ ਸਮਝੋ। ਜਿਵੇਂ ਸੈਂਟਰ ਗੌਰਮੈਂਟ ਦੀ ਸਕੀਮ ਆ ਮਨਰੇਗਾ, ਉਹਦਾ ਨਾਮ ਬਦਲ ਕੇ ਜੀ ਰਾਮ ਜੀ ਐਕਟ ਲਿਆਂਦਾ ਗਿਆ। ਉਸੇ ਤਰ੍ਹਾਂ ਪੱਛਮੀ ਬੰਗਾਲ ਦੇ ਵਿੱਚ ਇੱਕ ਕਰਮ ਸ਼੍ਰੀ ਯੋਜਨਾ ਚੱਲਦੀ ਸੀ, ਜਿਹਦੇ ਤਹਿਤ ਪਝੱਤਰ ਦਿਨਾਂ ਦਾ ਰੁਜ਼ਗਾਰ ਮਿਲਦਾ ਸੀ, ਪਝੱਤਰ ਦਿਨ ਦਾ ਰੁਜ਼ਗਾਰ ਮਿਲਦਾ ਸੀ। ਹੁਣ ਇਹਦੇ ਵਿੱਚ ਚੇਂਜਸ ਕੀਤੇ ਗਏ, ਇਸ ਨੂੰ ਪੱਚੀ ਦਿਨਾਂ ਦਾ ਰੁਜ਼ਗਾਰ ਆ ਜਿਹੜਾ ਉਹ ਵਧਾ ਦਿੱਤਾ ਗਿਆ, ਮਤਲਬ ਪੱਚੀ ਦਿਨ ਹੋਰ ਐਡ ਕਰ ਦਿੱਤੇ ਗਏ ਅਤੇ ਸੌ ਦਿਨਾਂ ਦਾ ਕਰ ਦਿੱਤਾ ਗਿਆ। ਅਤੇ ਇਸ ਦਾ ਨਾਮ ਬਦਲ ਕੇ ਕਰਮ ਸ਼੍ਰੀ ਦੀ ਜਗ੍ਹਾ 'ਤੇ ਮਹਾਤਮਾ ਸ਼੍ਰੀ ਕਰ ਦਿੱਤਾ ਗਿਆ। ਮਹਾਤਮਾ ਗਾਂਧੀ ਜੀ ਦੇ ਨਾਮ 'ਤੇ ਇਸ ਨੂੰ ਰੱਖਿਆ ਗਿਆ। ਸੋ ਤੁਸੀਂ ਇਹ ਧਿਆਨ ਦੇ ਵਿੱਚ ਰੱਖਣਾ, ਠੀਕ ਹੈ। ਅਤੇ ਇਹ ਪੱਛਮੀ ਬੰਗਾਲ ਦੇ ਵਿੱਚ, ਪੱਛਮੀ ਬੰਗਾਲ ਦੀ ਯੋਜਨਾ ਸੀ ਕਰਮ ਸ਼੍ਰੀ, ਜਿਸ ਦਾ ਨਾਮ ਬਦਲ ਕੇ ਮਹਾਤਮਾ ਸ਼੍ਰੀ ਕੀਤਾ ਗਿਆ। ਹੁਣ ਪੱਛਮੀ ਬੰਗਾਲ ਦੀ ਗੱਲ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਪੱਛਮੀ ਬੰਗਾਲ, ਜਿਸ ਦੀ ਕੈਪੀਟਲ ਆ ਕੋਲਕਾਤਾ, ਚੀਫ ਮਿਨਿਸਟਰ ਆ ਮਮਤਾ ਬੈਨਰਜੀ, ਗਵਰਨਰ ਆ ਸੀ ਵੀ ਆਨੰਦ ਬੋਸ। ਪੱਛਮੀ ਬੰਗਾਲ ਵਿੱਚ ਬਕਸਾ ਨੈਸ਼ਨਲ ਪਾਰਕ ਆ, ਨਿਉਰਾਬੇਲੀ ਨੈਸ਼ਨਲ ਪਾਰਕ ਆ, ਸਿੰਗਲੀਲਾ ਨੈਸ਼ਨਲ ਪਾਰਕ ਆ, ਸੁੰਦਰਬਨ ਨੈਸ਼ਨਲ ਪਾਰਕ ਆ। ਇਹ ਭਾਰਤ ਦੀ ਸਭ ਤੋਂ ਵੱਡੀ ਰਾਮਸਰ ਸਾਈਟ ਆ। Jaldapara wild life sorry Jaldapara national park ਆ, ਗੋਰੂਮਾਰਾ ਨੈਸ਼ਨਲ ਪਾਰਕ ਆ, ਬੁਕਸਾ ਨੈਸ਼ਨਲ ਪਾਰਕ ਆ। ਪਟਸਨ ਭਾਰਤ ਦੇ ਪੱਛਮੀ ਬੰਗਾਲ ਵਿੱਚ ਸਭ ਤੋਂ ਵੱਧ ਹੁੰਦੀ ਆ। ਕੋਲਕਾਤਾ ਵਿੱਚ ਲਿਓਨਲ ਮੈਸੀ ਦੀ ਸੱਤਰ ਫੁੱਟ ਉੱਚੀ ਲੋਹੇ ਦੀ ਮੂਰਤੀ ਦਾ ਉਦਘਾਟਨ ਕੀਤਾ ਗਿਆ। ਰਵਿੰਦਰਨਾਥ ਸਾਮੰਤਾ ਨੂੰ ਪੱਛਮੀ ਬੰਗਾਲ ਦਾ ਲੋਕਾਯੁਕਤ ਨਿਯੁਕਤ ਕੀਤਾ ਗਿਆ। ਸੇਵਾ ਮੁਕਤ ਜਸਟਿਸ ਰਵਿੰਦਰਨਾਥ ਸਾਮੰਤ ਪੱਛਮੀ ਬੰਗਾਲ ਦੇ ਨਵੇਂ ਲੋਕਾਯੁਕਤ ਨਿਯੁਕਤ ਕੀਤੇ ਗਏ। ਕ੍ਰਿਕਟਰ ਰਿਚਾ ਘੋਸ਼ ਪੱਛਮੀ ਬੰਗਾਲ ਪੁਲਿਸ ਦੀ ਡੀਐਸਪੀ ਬਣੀ। Anti submarine warfare corvette Androth Kolkata ਵਿੱਚ ਭਾਰਤੀ ਜਲ ਸੈਨਾ ਵਿੱਚ ਸ਼ਾਮਿਲ ਹੋਇਆ। ਨੈਕਸਟ ਹੈ, ਹਾਲ ਹੀ ਵਿੱਚ ਸਨਾਤਨ ਸੱਭਿਆਚਾਰ ਦੀ ਅਟਲ ਦ੍ਰਿਸ਼ਟੀ ਨਾਮਕ ਕਿਤਾਬ ਕਿਸ ਨੇ ਪ੍ਰਕਾਸ਼ਿਤ ਕੀਤੀ? ਹਾਂਜੀ, ਸਨਾਤਨ ਸੱਭਿਆਚਾਰ ਦੀ ਅਟਲ ਦ੍ਰਿਸ਼ਟੀ ਨਾਮਕ ਪੁਸਤਕ ਆ ਜਿਹੜੀ ਇਹ ਪੇਸ਼ ਕੀਤੀ ਹੈ, ਪ੍ਰਕਾਸ਼ਿਤ ਕੀਤੀ ਹੈ ਸਾਡੇ ਗਵਰਨਰ ਉਪ ਰਾਸ਼ਟਰਪਤੀ, ਯਾਨੀ ਕਿ ਸਾਡੇ ਉਪ ਰਾਸ਼ਟਰਪਤੀ ਨੇ ਕੀਤੀ ਹੈ। ਮੈਂ ਬਾਈ ਮਿਸਟੇਕ ਗਵਰਨਰ ਬੋਲਤਾ, ਉਪ ਰਾਸ਼ਟਰਪਤੀ ਬੋਲਣਾ ਸੀ, ਸੀ ਪੀ ਰਾਧਾ ਕ੍ਰਿਸ਼ਨਨ। ਠੀਕ ਹੈ, ਇਹ ਜਿਹੜੀ ਬੁੱਕ ਆ ਤੁਸੀਂ ਦੇਖ ਸਕਦੇ ਹੋ, ਇਹ ਸਾਬਕਾ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪੇਈ ਦੀ ਜਯੰਤੀ ਆ, ਪੱਚੀ ਦਸੰਬਰ ਨੂੰ ਹੁੰਦੀ ਆ ਇੱਕ ਸੌ ਇੱਕਵੀਂ ਜਯੰਤੀ, ਤੇ ਇਹਨਾਂ ਦੀ ਜਯੰਤੀ ਤੇ ਇਹ ਬੁੱਕ ਆ ਜਿਹੜੀ ਪ੍ਰਕਾਸ਼ਿਤ ਕੀਤੀ ਗਈ ਆ। ਤੇ ਜਿਹੜੇ ਸਾਬਕਾ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪੇਈ ਆ, ਇਹਨਾਂ ਦੀ ਜਯੰਤੀ ਨੂੰ ਗੁੱਡ ਗਵਰਨੈਂਸ ਡੇ ਦੇ ਰੂਪ ਵਿੱਚ ਮਨਾਇਆ ਜਾਂਦਾ, ਤੇ ਪੱਚੀ ਦਸੰਬਰ ਨੂੰ ਕੀ ਮਨਾਇਆ ਜਾਂਦਾ? ਗੁੱਡ ਗਵਰਨੈਂਸ ਡੇ ਮਨਾਇਆ ਜਾਂਦਾ। ਠੀਕ ਹੈ, ਹੁਣ ਇੱਕ ਬੁੱਕ ਦੀ ਗੱਲ ਆ ਤਾਂ ਸ਼ਿਖਰ ਧਵਨ ਦੀ ਆਤਮ ਕਥਾ The One Cricket My Life and More release ਕੀਤੀ ਗਈ। ਰਿਚਾ ਸ਼ਰਮਾ ਦੁਆਰਾ ਲਿਖੀ ਲਿਖਿਆ novel Finding Home Again release ਕੀਤਾ ਗਿਆ। ਬਰਜਿਸ ਦੇਸਾਈ ਦੁਆਰਾ ਲਿਖੀ ਕਿਤਾਬ ਮੋਦੀਜ਼ ਮਿਸ਼ਨ ਰਿਲੀਜ਼ ਕੀਤਾ ਗਿਆ। ਦੀ ਬ੍ਰਹਮਾ ਸ਼ਾਸਤਰਾ ਅਨਸ਼ੀਲਡ ਸਿਰਲੇਖ ਵਾਲੀ ਕਿਤਾਬ ਡਾਕਟਰ ਸ਼ਿਵਾਨੰਦਨ ਦੁਆਰਾ ਲਿਖੀ ਗਈ। C D S general Anil Chauhan ਦੁਆਰਾ ਲਿਖੀ ਕਿਤਾਬ Ready Relevant and Resurgent release ਕੀਤੀ ਗਈ। ਐਮ ਐਮ ਜੇ ਅਕਬਰ ਦੁਆਰਾ ਲਿਖੀ ਕਿਤਾਬ ਆਫਟਰ ਮੀ ਕਾਇਓਸ ਰਿਲੀਜ਼ ਕੀਤੀ ਗਈ। ਡਾਕਟਰ ਮਨੀਸ਼ਾ ਵੀ ਰਮੇਸ਼ ਦੁਆਰਾ ਲਿਖੀ ਕਿਤਾਬ Same Heart Same World release ਕੀਤੀ ਗਈ। ਨੈਕਸਟ ਹੈ, ਕਿਸ ਦੇਸ਼ ਨੇ ਹਾਲ ਹੀ ਵਿੱਚ ਬੰਗਾਲ ਦੀ ਖਾੜੀ ਵਿੱਚ ਪਰਮਾਣੂ ਸਮਰੱਥ ਕੇ ਫੋਰ ਪਣਡੁੱਬੀ ਲਾਂਚ ਕੀ ਕੀਤੀ ਜਾਣ ਵਾਲੀ ਬੈਲਿਸਟਿਕ ਮਿਜ਼ਾਈਲ ਦਾ ਗੁਪਤ ਪ੍ਰੀਖਣ ਕੀਤਾ? ਹਾਂਜੀ, ਰੀਸੈਂਟਲੀ ਸਾਡੇ ਦੇਸ਼ ਭਾਰਤ ਨੇ ਪਰਮਾਣੂ ਸਮਰੱਥਾ ਕੇ ਫੋਰ ਪਣਡੁੱਬੀ ਲਾਂਚ ਕੀਤੀ ਹੈ ਤੇ ਇਸ ਦਾ ਗੁਪਤ ਪ੍ਰੀਖਣ ਕੀਤਾ। ਇਹ ਇੱਕ ਬੈਲਿਸਟਿਕ ਮਿਜ਼ਾਈਲ ਦਾ ਮਿਜ਼ਾਈਲ ਵਾਲੀ ਪਣਡੁੱਬੀ ਆ। Option A is the right answer. ਹੁਣ ਭਾਰਤ ਨੇ ਇਸ ਦਾ ਪ੍ਰੀਖਣ ਕੀਤਾ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਭਾਰਤ ਭਾਰਤ ਦੀ ਕੈਪੀਟਲ ਆ ਨਵੀਂ ਦਿੱਲੀ, ਕਰੰਸੀ ਇੰਡੀਅਨ ਰੁਪਈਆ, ਪ੍ਰੈਜ਼ੀਡੈਂਟ ਆ ਦ੍ਰੌਪਦੀ ਮੁਰਮੂ, ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਪੂਰੀ ਦੁਨੀਆ ਦੇ ਵਿੱਚ ਦੁੱਧ ਉਤਪਾਦਨ ਵਿੱਚ ਭਾਰਤ ਟੌਪ ਤੇ ਆ, ਦਾਲਾਂ ਦੇ ਉਤਪਾਦਨ ਵਿੱਚ ਭਾਰਤ ਟੌਪ ਤੇ ਆ। ਖੇਤਰਫਲ ਪੱਖੋਂ ਭਾਰਤ ਸੱਤਵੇਂ ਸਥਾਨ ਤੇ ਆ। ਭਾਰਤ ਨਾਲ ਸੱਤ ਦੇਸ਼ਾਂ ਦੀ ਹੱਦ ਲੱਗਦੀ ਆ: ਪਾਕਿਸਤਾਨ, ਅਫਗਾਨਿਸਤਾਨ, ਚੀਨ, ਨੇਪਾਲ, ਭੂਟਾਨ, ਬੰਗਲਾਦੇਸ਼, ਬਰਮਾ। ਸਭ ਤੋਂ ਜ਼ਿਆਦਾ ਹੱਦ ਭਾਰਤ ਦੀ ਬੰਗਲਾਦੇਸ਼ ਨਾਲ ਲੱਗਦੀ ਹੈ। ਟੋਟਲ ਚਾਰ ਹਜ਼ਾਰ ਛਿਆਨਵੇਂ ਕਿਲੋਮੀਟਰ ਦੀ ਹੱਦ ਭਾਰਤ ਦੀ ਬੰਗਲਾਦੇਸ਼ ਦੇ ਨਾਲ ਲੱਗਦੀ ਹੈ। ਡੋਪਿੰਗ ਵਿਰੋਧੀ ਨਿਯਮਾਂ ਦੀ ਉਲੰਘਣਾ ਵਿੱਚ ਭਾਰਤ ਦੁਨੀਆ ਦੇ ਵਿੱਚ ਟੌਪ ਤੇ ਰਿਹਾ। ਭਾਰਤ ਨੇ ਸਵਦੇਸੀ ਧਰੁਵ ਵੀ ਚੁਰੰਜਾ ਮਾਈਕਰੋ ਪ੍ਰੋਸੈਸਰ ਲਾਂਚ ਕੀਤਾ। ਭਾਰਤ ਦਾ ਪਹਿਲਾ ਸਕੁਐਸ਼ ਵਿਸ਼ਵ ਕੱਪ ਜਿੱਤਿਆ। ਭਾਰਤ ਨੇ ਤੁਹਾਡਾ ਪੈਸਾ ਤੁਹਾਡੇ ਅਧਿਕਾਰ ਮੁਹਿੰਮ ਸ਼ੁਰੂ ਕੀਤੀ। ਭਾਰਤ ਪਹਿਲੀ ਵਾਰ ਰਾਸ਼ਟਰਮੰਡਲ ਖੋ ਖੋ ਚੈਂਪੀਅਨਸ਼ਿਪ ਦੀ ਮੇਜ਼ਬਾਨੀ ਕਰੇਗਾ। ਭਾਰਤੀ ਟੀਮ ਨੇ ਐਫ I H hockey ਪੁਰਸ਼ ਜੂਨੀਅਰ ਵਿਸ਼ਵ ਕੱਪ ਦੋ ਹਜ਼ਾਰ ਪੱਚੀ ਵਿੱਚ ਮੈਡਲ ਕਾਂਸੀ ਦਾ ਮੈਡਲ ਜਿੱਤਿਆ। ਭਾਰਤ ਨੇ ਵੀਹਵੇਂ ਯੂਨੈਸਕੋ ਅਮੂਰਤ ਵਿਰਾਸਤ ਕਮੇਟੀ ਸੈਸ਼ਨ ਦੀ ਮੇਜ਼ਬਾਨੀ ਕੀਤੀ। ਨੈਕਸਟ ਹੈ, ਹਾਲ ਹੀ ਵਿੱਚ ਭਾਰਤ ਨੇ ਕਿਸ ਦੇਸ਼ ਲਈ ਚਾਰ ਸੌ ਪੰਜਾਹ ਬਿਲੀਅਨ ਡਾਲਰ ਦੇ ਰਾਹਤ ਪੈਕੇਜ ਦਾ ਐਲਾਨ ਕੀਤਾ? ਚਾਰ ਸੌ ਪੰਜਾਹ ਮਿਲੀਅਨ ਡਾਲਰ ਦੇ ਰਾਹਤ ਪੈਕੇਜ ਦਾ ਐਲਾਨ ਕੀਤਾ ਭਾਰਤ ਨੇ ਸ਼੍ਰੀਲੰਕਾ ਲਈ। ਸ਼੍ਰੀਲੰਕਾ ਦੇ ਵਿੱਚ ਸਾਡੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਗਏ ਹੋਏ ਆ ਤੇ ਉੱਥੇ ਚੱਕਰਵਾਤ ਤੂਫਾਨ ਆਇਆ ਸੀ, ਚੱਕਰਵਾਤ ਆਇਆ ਸੀਗਾ ਜਿਸ ਦਾ ਨਾਮ ਆ ਦਿਤਵਾ, ਤੇ ਇਸ ਦੇ ਨਾਲ ਕਾਫੀ ਪ੍ਰਭਾਵਿਤ ਹੋਇਆ ਸ਼੍ਰੀਲੰਕਾ। ਇਸ ਕਰਕੇ ਚਾਰ ਸੌ ਪੰਜਾਹ ਮਿਲੀਅਨ ਡਾਲਰ ਦੀ ਸਹਾਇਤਾ ਦਿੱਤੀ ਹੈ ਸਾਡੇ ਦੇਸ਼ ਭਾਰਤ ਨੇ ਸ਼੍ਰੀਲੰਕਾ ਨੂੰ। ਹੁਣ ਸ਼੍ਰੀਲੰਕਾ ਨੂੰ ਦਿੱਤੀ ਹੈ ਤਾਂ ਸ਼੍ਰੀਲੰਕਾ ਦੀ ਕੈਪੀਟਲ ਹੈ ਕੋਲੰਬੋ, ਕਰੰਸੀ ਹੈ ਸ਼੍ਰੀਲੰਕਨ ਰੁਪਇਆ, ਪ੍ਰਾਈਮ ਮਿਨਿਸਟਰ ਹਰਣੀ ਅਮਰਸੂਰੀਆ, ਪ੍ਰੈਜ਼ੀਡੈਂਟ ਅਨੂਰਾ ਕੁਮਾਰ ਦੀਸਾਨਾਇਕ। ਸ਼੍ਰੀਲੰਕਾ ਦਾ ਸਰਵਉੱਚ ਨਾਗਰਿਕ ਸਨਮਾਨ ਆ ਮਿਸ਼ਰਾ ਵਿਭੂਸ਼ਣ, ਜਿਸ ਦੇ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਸਨਮਾਨਿਤ ਕੀਤਾ ਗਿਆ। ਭਾਰਤ ਅਤੇ ਸ਼੍ਰੀਲੰਕਾ ਦੇ ਵਿਚਕਾਰ ਮਿੱਤਰ ਨਾਮ ਦੀ ਡਿਫੈਂਸ ਐਕਸਰਸਾਈਜ਼ ਹੁੰਦੀ ਹੈ। ਭਾਰਤ ਅਤੇ ਸ਼੍ਰੀਲੰਕਾ ਦਾ ਸਾਂਝਾ ਫੌਜੀ ਅਭਿਆਸ ਮਿੱਤਰ ਸ਼ਕਤੀ ਦੋ ਹਜ਼ਾਰ ਪੱਚੀ ਕਰਨਾਟਕ ਦੇ ਬੇਲਾਗਾਵੀ ਵਿੱਚ ਵਿਦੇਸ਼ੀ ਸਿਖਲਾਈ ਨੋਡ ਵਿਖੇ ਆਯੋਜਿਤ ਕੀਤਾ ਗਿਆ। ਸ਼੍ਰੀਲੰਕਾ ਵਿੱਚ ਭਾਰਤ ਦੁਆਰਾ ਫੰਡ ਪ੍ਰਾਪਤ ਬਹੁ ਜਾਤੀ ਤਿੰਨ ਭਾਸ਼ਾਈ ਸਕੂਲ ਦਾ ਉਦਘਾਟਨ ਕੀਤਾ ਗਿਆ। ਭਾਰਤ ਨੇ ਮਨਾਰ ਐਮਰਜੈਂਸੀ ਕੇਅਰ ਯੂਨਿਟ ਵਿੱਚ ਸ਼੍ਰੀਲੰਕਾ ਨਾਲ ਸਮਝੌਤਾ ਕੀਤਾ। ਸ਼੍ਰੀਲੰਕਾ ਸੈਰ ਸਪਾਟੇ ਸੈਰ ਸਪਾਟੇ ਨੂੰ ਹੁਲਾਰਾ ਦੇਣ ਲਈ ਚਾਲੀ ਦੇਸ਼ਾਂ ਨੂੰ ਮੁਫਤ ਵੀਜ਼ਾ ਦੇਵੇਗਾ। ਸ਼੍ਰੀਲੰਕਾ ਵਿੱਚ ਅਸ਼ੋਕ ਸਤੰਭ ਦੀ ਪ੍ਰਕਿਰਤੀ ਦਾ ਉਦਘਾਟਨ ਕੀਤਾ ਗਿਆ। ਨੈਕਸਟ ਹੈ, ਸੁਬਨਸਿਰੀ ਲੋਅਰ ਹਾਈਡਰੋ ਇਲੈਕਟ੍ਰੀਕਲ ਪ੍ਰੋਜੈਕਟ ਦੀ ਯੂਨਿਟ ਟੂ ਹਾਲ ਹੀ ਵਿੱਚ ਕਿੱਥੇ ਲਾਂਚ ਕੀਤੀ ਗਈ? ਦੇਖੋ, ਇਹ ਭਾਰਤ ਦੀ ਸਭ ਤੋਂ ਵੱਡੀ ਪਰਿਯੋਜਨਾ ਵਾ, ਭਾਰਤ ਦਾ ਸਭ ਤੋਂ ਵੱਡਾ ਪ੍ਰੋਜੈਕਟ ਆ ਸੁਬਨਸਿਰੀ ਲੋਅਰ ਹਾਈਡਰੋ ਇਲੈਕਟ੍ਰਿਕ ਪ੍ਰੋਜੈਕਟ, ਤੇ ਇਸ ਦੀ ਯੂਨਿਟ ਟੂ ਚਾਲੂ ਕੀਤੀ ਗਈ ਆ। ਤੇ ਕਿੱਥੇ ਕੀਤੀ ਗਈ ਆ? ਪਹਿਲਾਂ ਤਾਂ ਇਹ ਧਿਆਨ ਨਾਲ ਸਮਝੋ, ਜਿਹੜੀ ਸੁਬਨਸਿਰੀ ਨਦੀ ਆ ਨਾ, ਇਹ ਅਰੁਣਾਚਲ ਪ੍ਰਦੇਸ਼ ਅਤੇ ਅਸਮ ਦੇ ਬਾਰਡਰ ਤੇ ਆ, ਠੀਕ ਹੈ, ਅਸਮ ਦੇ ਬਾਰਡਰ ਤੇ ਆ। ਤੇ ਜੇ ਤੁਹਾਨੂੰ ਆਪਸ਼ਨ 'ਚ ਅਸਮ ਆ ਗਿਆ ਤਾਂ ਅਸਮ ਟਿਕ ਕਰੋਗੇ, ਜੇ ਅਰੁਣਾਚਲ ਪ੍ਰਦੇਸ਼ ਆ ਗਿਆ ਤਾਂ ਅਰੁਣਾਚਲ ਪ੍ਰਦੇਸ਼। ਆਪਸ਼ਨ ਬੀ ਇੱਥੇ ਰਾਈਟ ਆਨਸਰ ਹੈ। ਹੁਣ ਅਰੁਣਾਚਲ ਪ੍ਰਦੇਸ਼ ਦੇ ਵਿੱਚ ਇਸ ਦੀ ਯੂਨਿਟ ਟੂ ਸ਼ੁਰੂ ਕੀਤੀ ਗਈ ਹੈ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਅਰੁਣਾਚਲ ਪ੍ਰਦੇਸ਼, ਅਰੁਣਾਚਲ ਪ੍ਰਦੇਸ਼ ਦੀ ਕੈਪੀਟਲ ਹੈ ਈਟਾਨਗਰ, ਚੀਫ ਮਿਨਿਸਟਰ ਪੇਮਾ ਖਾਂਡੂ, ਲੈਫਟੀਨੈਂਟ ਗਵ ਇੱਥੋਂ ਦੇ ਜਿਹੜੇ ਗਵਰਨਰ ਆ ਉਹ ਹੈ ਲੈਫਟੀਨੈਂਟ ਜਨਰਲ ਤ੍ਰਿਵਿਕਰਮਾ ਕੈਵਲਿਆ ਤ੍ਰਿਵਿਕਰਮ ਪਰਨਾਇਕ। ਅਰੁਣਾਚਲ ਪ੍ਰਦੇਸ਼ ਦੀ ਸਿਆਂਗ ਘਾਟੀ ਵਿੱਚ ਤਿਤਲੀਆਂ ਦੀਆਂ ਛੇ ਨਵੀਆਂ ਪ੍ਰਜਾਤੀਆਂ ਦੀ ਖੋਜ ਕੀਤੀ ਗਈ। ਅਰੁਣਾਚਲ ਪ੍ਰਦੇਸ਼ ਵਿੱਚ ਤਿੰਨ ਸੇਵਾ ਅਭਿਆਸ ਪੂਰਬੀ ਪ੍ਰਚੰਡ ਪ੍ਰਹਾਰ ਦਾ ਆਯੋਜਨ ਕੀਤਾ ਗਿਆ। ਉਣਹੱਤਰਵੇਂ ਰਾਸ਼ਟਰੀ ਸਕੂਲ ਖੇਡਾਂ ਦੋ ਹਜ਼ਾਰ ਪੱਚੀ ਦੇ ਈਟਾਨਗਰ ਵਿੱਚ ਆਯੋਜਿਤ ਕੀਤੀਆਂ ਗਈਆਂ। ਅਰੁਣਾਚਲ ਪ੍ਰਦੇਸ਼ ਵਿੱਚ ਨਵੀਂ ਨਵੀਂ ਉੱਲੀ ਪ੍ਰਜਾਤੀ ਬਿਰਜੋਪੋਰਸ ਕੈਨਾਡੀ ਪਾਈ ਗਈ। ਕੇਂਦਰੀ ਮੰਤਰੀ ਜੀ ਕਿਸ਼ਨ ਰੈਡੀ ਨੇ ਅਰੁਣਾਚਲ ਪ੍ਰਦੇਸ਼ ਵਿੱਚ ਨਾਮਚਿਕ ਨਾਮਫੁਕ ਕੋਲਾ ਖਾਨ ਦਾ ਉਦਘਾਟਨ ਕੀਤਾ। ਭਾਰਤੀ ਫੌਜ ਨੇ ਅਰੁਣਾਚਲ ਪ੍ਰਦੇਸ਼ ਵਿੱਚ ਡਰੋਨ ਆਰਮਡ ਅਭਿਆਸ ਕੀਤਾ। ਅਰੁਣਾਚਲ ਪ੍ਰਦੇਸ਼ ਵਿੱਚ ਸੁਬਨਸਿਰੀ ਨਦੀ ਤੇ ਬਾਈ ਸੌ ਮੈਗਾਵਾਟ ਦੇ ਓਜੂ ਪਣ ਬਿਜਲੀ ਪ੍ਰੋਜੈਕਟ ਨੂੰ ਮਨਜ਼ੂਰੀ ਮਿਲੀ। ਅਰੁਣਾਚਲ ਪ੍ਰਦੇਸ਼ ਵਿੱਚ ਪਲਾਸ ਬਿੱਲੀ ਦਾ ਪਹਿਲਾ ਫੋਟੋਗ੍ਰਾਫਿਕ ਸਬੂਤ ਮਿਲਿਆ। ਨੈਕਸਟ ਹੈ, ਹਾਲ ਹੀ ਵਿੱਚ ਆਈ ਸੀ ਸੀ ਮਹਿਲਾ ਟੀ ਟਵੰਟੀ ਅੰਤਰਰਾਸ਼ਟਰੀ ਗੇਂਦਬਾਜ਼ੀ ਰੈਂਕਿੰਗ ਵਿੱਚ ਕਿਸ ਨੇ ਟੌਪ ਦਾ ਸਥਾਨ ਹਾਸਲ ਕੀਤਾ? ਹਾਂਜੀ, ਆਈ ਸੀ ਸੀ ਮਹਿਲਾ ਟੀ ਟਵੰਟੀ ਅੰਤਰਰਾਸ਼ਟਰੀ ਗੇਂਦਬਾਜ਼ੀ ਰੈਂਕਿੰਗ ਵਿੱਚ ਦੀਪਤੀ ਸ਼ਰਮਾ ਨੇ ਟੌਪ ਦਾ ਸਥਾਨ ਹਾਸਲ ਕੀਤਾ। Option A is the right answer.
ਨੈਕਸਟ ਹੈ, ਹਾਲ ਹੀ ਵਿੱਚ I N S Sindhu ਕੋਸ਼ ਸੇਵਾ ਮੁਕਤ ਹੋਇਆ, ਇਹ ਭਾਰਤੀ ਜਲ ਸੈਨਾ ਵਿੱਚ ਕਦੋਂ ਸ਼ਾਮਿਲ ਹੋਇਆ ਸੀ? ਹਾਂਜੀ, I N S Sindhu ਕੋਸ਼ ਨੂੰ ਸੇਵਾ ਮੁਕਤ ਕੀਤਾ ਗਿਆ, ਰਿਟਾਇਰ ਕੀਤਾ ਗਿਆ ਤੇ ਭਾਰਤੀ ਜਲ ਸੈਨਾ ਦੇ ਵਿੱਚ ਉੱਨੀ ਸੌ ਪਚਾਸੀ ਦੇ ਵਿੱਚ ਸ਼ਾਮਿਲ ਹੋਇਆ ਸੀ। Option C is the right answer. ਲਗਭਗ ਚਾਰ ਦਹਾਕਿਆਂ ਦੇ ਬਾਅਦ ਇਸ ਨੂੰ ਸੇਵਾ ਮੁਕਤ ਕੀਤਾ ਗਿਆ। ਠੀਕ ਹੈ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਕਲਾਸ ਖਤਮ ਹੁੰਦੀ ਹੈ। ਕਲਾਸ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਅੱਜ ਦੀ ਕਲਾਸ ਚੰਗੀ ਲੱਗੀ ਹੋਵੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਧੰਨਵਾਦ ਜੀ, thanks for watching.